ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਬਾੜ ਦੇ ਵਿੱਚ ਆਹ ਫਰਿੱਜ ਲਿਆ ਸੀਗਾ, ਉਹਦੀ ਮੋਟਰ ਖੋਲ੍ਹ ਰਹੇ ਆਂਗੇ। ਇਹਦੇ ਵਿੱਚੋਂ ਆਪਾਂ ਕੱਢਾਂਗੇ ਕੋਪਰ। ਤੇ ਮੋਟਰ ਆਪਾਂ ਚੈੱਕ ਕਰ ਲਈ ਵੀ ਤਾਂਬੇ ਦੀ ਹੈਗੀ। ਬਾਹਰਲੀ ਸਾਈਡ ਤੋਂ ਟੱਕ ਲਾ ਕੇ ਜਿਹੜੀ ਤਾਂਬੇ ਦੀ ਮੋਟਰ ਹੁੰਦੀ ਆ, ਉਹੀ ਆਪਾਂ ਵੱਢਦੇ ਆਂਗੇ। ਜਿਹੜੀ ਸਿਲਵਰ ਦੀ ਹੁੰਦੀ ਆ, ਉਹ ਨਹੀਂ ਆਪਾਂ ਵੱਢਦੇ। ਸੋ ਆਪਾਂ ਗ੍ਰਾਈਂਡਰ ਨਾਲ ਇਹਦੇ ਉੱਪਰੋਂ ਸਾਰੀ ਆਹ ਕਵਰ ਆ ਜਿਹੜਾ ਲੋਹੇ ਦਾ, ਇਹ ਵੱਢਾਂਗੇ। ਵੱਢ ਕੇ ਇਸ ਦੇ ਵਿੱਚ ਆਪਾਂ ਕੱਢਾਂਗੇ ਹੁਣ ਮੋਟਰ ਜਿਹੜੀ ਮੇਨ ਹੁੰਦੀ ਆ ਤਾਂਬੇ ਵਾਲੀ। ਆ ਹੁਣ ਆਪਾਂ ਖਿੱਚ ਲਿਆ ਇਹਦਾ ਕਵੈਲ ਬਾਹਰ, ਜਿਹੜਾ ਵਿੱਚ ਚੱਲਦਾ ਹੁੰਦਾ ਫਰਿੱਜ ਦੇ। ਹੁਣ ਆਪਾਂ ਇਹਦੇ ਵਿੱਚੋਂ ਐਲਕੀ ਨਾਲ ਸਾਰੇ ਇਹਦੇ ਚਾਰੇ ਨਟ ਖੋਲ੍ਹ ਕੇ ਤਾਂਬੇ ਵਾਲੀ ਜਿਹੜੀ ਕਵੈਲ ਹੈਗੀ, ਉਹ ਬਾਹਰ ਕੱਢਾਂਗੇ। ਬਾਹਰ ਕੱਢਣ ਤੋਂ ਬਾਅਦ ਕਵੈਲ ਨੂੰ ਆਪਾਂ ਹੁਣ ਇਹ ਵੱਢਾਂਗੇ ਉਹਦੇ ਨਾਲ, ਗ੍ਰਾਈਂਡਰ ਨਾਲ। ਹੁਣ ਇੱਕ ਸਾਈਡ ਤੋਂ ਆਪਾਂ ਗ੍ਰਾਈਂਡਰ ਨਾਲ ਵੱਢ ਕੇ ਕਵੈਲ, ਫਿਰ ਇਹਦੇ ਵਿੱਚੋਂ ਸਾਰਾ ਤਾਂਬਾ ਬਣੇ ਦਾ ਬਣਿਆ ਬਣਾਇਆ ਉਵੇਂ ਨਿਕਲ ਜੂ। ਇਹਦੇ ਵਿੱਚ ਨਾ ਤਾਂ ਤਾਂਬੇ ਦੀ ਜ਼ਿਆਦਾ ਵੇਸਟੇਜ ਹੁੰਦੀ ਆ ਅਤੇ ਆਪਣਾ ਨਿਕਲ ਵੀ ਸੌਖਾ ਜਾਂਦਾ। ਸੋ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਆਪਾਂ ਆਪਦੇ ਕੰਮਕਾਰ ਵਾਲੀਆਂ ਵੀਡੀਓ ਹੀ ਫੇਸਬੁੱਕ, YouTube 'ਤੇ ਪਾਉਂਦੇ ਹੁੰਦੇ ਹਾਂ। ਆਪਣੀ ਵੱਧ ਤੋਂ ਵੱਧ ਸਪੋਰਟ ਕਰੋ ਜੀ। ਆਹ ਤਾਂਬਾ ਤੁਹਾਡੇ ਸਾਹਮਣੇ ਜੋ ਆਪਾਂ ਕੱਢਿਆ।